ਦਾ ਜ਼ਿਕਰ ਕਰ ਰਹੇ Gangster Jaggu Bhagwanpuria ਅਸਮ ਦੀ ਜੇਲ੍ਹ 'ਚ ਸ਼ਿਫਟ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ, ਬਠਿੰਡਾ ਦੀ ਹਾਈ ਸਿਕਿਉਰਿਟੀ ਜੇਲ੍ਹ ਤੋਂ ਉਸ ਨੂੰ ਜੱਗੂ Bhagwanpuria ਨੂੰ ਅਸਮ ਦੀ ਜੇਲ੍ਹ 'ਚ ਭੇਜਿਆ ਗਿਆ, ਸ਼ਿਫਟ ਕੀਤਾ ਗਿਆ। ਦਰਅਸਲ ਚੰਡੀਗੜ੍ਹ ਦੇ ਰਾਹੀਂ ਫਲਾਈਟ ਦੇ ਜ਼ਰੀਏ ਹੀ ਇਸ ਨੂੰ ਅਸਮ ਲਿਜਾਇਆ ਗਿਆ ਹੈ। ਅਸਮ ਦੀ ਸਿਲਚਰ ਜੇਲ੍ਹ 'ਚ ਜੱਗੂ Bhagwanpuria ਨੂੰ ਸ਼ਿਫਟ ਕੀਤਾ ਗਿਆ ਹੈ। ਨਾਰਕੋਟਿਕਸ ਕੰਟਰੋਲ ਬਿਊਰੋ ਨੇ ਕਿਸੇ ਮਾਮਲੇ 'ਚ ਸ਼ਿਫਟ ਕੀਤਾ ਹੈ। ਪੀਆਈਟੀ ਐਨਡੀਪੀਐਸ ਐਕਟ ਦੇ ਤਹਿਤ ਜੱਗੂ Bhagwanpuria ਨੂੰ ਅਸਮ ਦੀ ਜੇਲ੍ਹ 'ਚ ਸ਼ਿਫਟ ਕੀਤਾ ਗਿਆ ਤੇ ਘੱਟੋ ਘੱਟ ਇੱਕ ਸਾਲ ਤੱਕ ਅਸਮ ਦੀ ਜੇਲ੍ਹ 'ਚ ਹੀ ਰਹੇਗਾ ਜੱਗੂ Bhagwanpuria. ਜੱਗੂ Bhagwanpuria ਤੇ ਇੱਕ ਸੌ ਅਠਾਈ ਦੇ ਕਰੀਬ ਮਾਮਲੇ ਦਰਜ ਨੇ ਤੇ ਤੇਰਾਂ ਐਨਡੀਪੀਐਸ ਦੇ ਮਾਮਲੇ ਵੀ ਦਰਜ ਨੇ। ਤੇ ਤੇ Gangster Jaggu Bhagwanpuria ਦੇ ਖਿਲਾਫ ਇੱਕ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ, ਜਿਸ ਸਭ ਦੇ ਚਲਦੇ ਪਹਿਲਾ ਪੰਜਾਬ ਦਾ ਗੈਂਗਸਟਰ ਹੈ ਜਿਸ ਨੂੰ ਕਿ ਅਸਮ ਦੀ ਜੇਲ੍ਹ 'ਚ ਸ਼ਿਫਟ ਕੀਤਾ ਗਿਆ ਹੈ। ਐਨਸੀਬੀ ਨਾਰਕੋਟਿਕਸ ਕੰਟਰੋਲ ਬਿਊਰੋ ਨੇ ਕਿਸੇ ਮਾਮਲੇ 'ਚ ਸ਼ਿਫਟ ਕੀਤਾ ਹੈ। ਪੀਆਈਟੀ ਦੇ ਅਸੀਂ ਜ਼ਿਕਰ ਕਰੀਏ ਤੇ ਪੀਆਈਟੀ ਐਨਡੀਪੀਐਸ ਐਕਟ ਦੇ ਤਹਿਤ ਇਸ ਨੂੰ ਅਸਮ ਦੀ ਜੇਲ੍ਹ 'ਚ ਸ਼ਿਫਟ ਕੀਤਾ ਗਿਆ ਹੈ। Prevention of Illicit Traffic in Narcotics Drugs and Psychotropic Substances Act ਉੱਨੀ ਸੌ ਅਠਾਸੀ ਦੇ ਤਹਿਤ ਇੱਕ ਸਾਲ ਦੇ ਲਈ ਘੱਟੋ ਘੱਟ ਜੱਗੂ Bhagwanpuria ਨੂੰ ਅਸਮ ਦੀ ਸਿਲਚਰ ਜੇਲ੍ਹ 'ਚ ਸ਼ਿਫਟ ਕੀਤਾ ਗਿਆ। ਇੱਕ ਵੱਡਾ ਏ ਕੈਟਾਗਰੀ ਦਾ ਗੈਂਗਸਟਰ ਹੈ ਜੱਗੂ Bhagwanpuria. ਸਿੱਧੂ ਮੂਸੇਵਾਲਾ ਕਤਲकांਡ 'ਚ ਵੀ ਜੱਗੂ Bhagwanpuria ਦਾ ਨਾਮ ਸਾਹਮਣੇ ਆਇਆ ਸੀ। ਪੰਜਾਬ ਪੁਲਿਸ ਦੇ ਵੱਲੋਂ ਵੱਡੇ ਪੱਧਰ ਤੇ ਪੁੱਛ ਪੜਤਾਲ ਉਸ ਪੂਰੇ ਮਾਮਲੇ ਤੇ ਵੀ ਕੀਤੀ ਗਈ ਹੈ। ਕਤੀ ਕਈ ਕਤਲ, ਰੰਗਦਾਰੀ, ਫਿਰੌਤੀ ਮਾਮਲੇ ਇਸ ਤੇ ਦਰਜ ਨੇ ਤੇ ਹੁਣ ਇੱਕ ਵੱਡਾ ਐਕਸ਼ਨ ਨਾਰਕੋਟਿਕਸ ਕੰਟਰੋਲ ਬਿਊਰੋ ਨੇ ਲਿਆ ਹੈ ਤੇ ਜੱਗੂ Bhagwanpuria ਨੂੰ ਹੁਣ ਅਸਮ ਦੀ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਗਿਆ ਹੈ। ਘੱਟੋ ਘੱਟ ਇੱਕ ਸਾਲ ਲਈ ਡਿਟੇਨ ਕੀਤਾ ਗਿਆ ਹੈ। ਦੱਸਦੇ ਕਿ ਅਸਮ ਦੀ ਸਿਲਚਰ ਜੇਲ੍ਹ 'ਚ ਹੀ ਰਹੇਗਾ ਜੱਗੂ Bhagwanpuria, ਜਿਸ ਸਭ ਦੇ ਚਲਦੇ ਐਨਸੀਬੀ ਦੇ ਵੱਲੋਂ, ਨਾਰਕੋਟਿਕਸ ਕੰਟਰੋਲ ਬਿਊਰੋ ਦੇ ਵੱਲੋਂ ਉੱਥੇ ਪੁੱਛ ਪੜਤਾਲ ਪੂਰੇ ਮਾਮਲੇ ਤੇ ਕੀਤੀ ਜਾਏਗੀ, ਕਿਉਂਕਿ ਜੱਗੂ Bhagwanpuria ਤੇ ਇੱਕ ਸੌ ਅਠਾਈ ਦੇ ਕਰੀਬ ਮਾਮਲੇ ਦਰਜ ਨੇ ਤੇ ਤੇਰਾਂ ਐਨਡੀਪੀਐਸ ਦੇ ਯਾਨੀ ਕਿ ਡਰੱਗਸ ਦੇ ਚਲਦੇ ਪੂਰੀ ਕਾਰਵਾਈ ਵੱਡੀ ਕੀਤੀ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਅਮਿਤ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਅਮਿਤ, ਪੰਜਾਬ ਦਾ ਪਹਿਲਾ ਗੈਂਗਸਟਰ ਜਿਸ ਤੇ ਕਿ ਵੱਡੀ ਕਾਰਵਾਈ ਅਸਮ ਦੇ ਸਿਲਚਰ ਜੇਲ੍ਹ ਭੇਜਿਆ ਗਿਆ।
ਜੀ ਸਰਬਜੋਤ, ਬਿਲਕੁਲ ਦੇਰ ਰਾਤ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਤੇ ਕੇਂਦਰੀ ਏਜੰਸੀ ਨਾਰਕੋਟਿਕ ਕੰਟਰੋਲ ਬਿਊਰੋ ਵੱਲੋਂ ਜੱਗੂ Bhagwanpuria ਨੂੰ ਪਹਿਲਾਂ ਬਠਿੰਡਾ ਦੀ ਜੇਲ੍ਹ ਦੇ ਵਿੱਚੋਂ ਚੰਡੀਗੜ੍ਹ ਤੇ ਫਿਰ ਚੰਡੀਗੜ੍ਹ ਦੇ ਵਿੱਚੋਂ ਉਡਾਨ ਦੇ ਜ਼ਰੀਏ ਜਿਹੜੀ ਅਸਾਮ ਦੀ ਸਿਲਚਰ ਜੇਲ੍ਹ ਦੇ ਵਿੱਚ ਭੇਜਿਆ ਗਿਆ ਵਾ। ਸੋ ਇੱਕ ਵੱਡੀ ਕਾਰਵਾਈ ਜ਼ਰੂਰ ਕੀਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਾਰਵਾਈਆਂ ਕੀਤੀਆਂ ਜਾਣਗੀਆਂ, ਕਿਉਂਕਿ ਜਿਹੜੇ ਸਾਡੇ ਸੂਤਰ ਨੇ ਜਿਸ ਨੇ ਇਹ ਖਬਰ ਦਿੱਤੀ ਹੈ ਉਸਨੇ ਸਾਨੂੰ ਸਾਫ਼ ਤੌਰ ਤੇ ਕਿਹਾ ਕਿ ਆਉਣ ਵਾਲੇ ਸਮੇਂ 'ਚ ਜਿੰਨੇ ਵੀ ਗੈਂਗਸਟਰ ਪੰਜਾਬ ਦੀ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਹੈ ਉਹਨਾਂ ਨੂੰ ਅਲੱਗ-ਅਲੱਗ ਦੇਸ਼ ਦੀ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਏਗਾ। ਜੇ ਗੱਲ ਕਰੀਏ ਇਸ ਦੇ ਮਾਮਲਿਆਂ ਦੀ ਤੇ ਕੁੱਲ ਇੱਕ ਸੌ ਅਠਾਈ ਮਾਮਲੇ ਜਿਹੜੇ ਜੱਗੂ Bhagwanpuria ਦਰਜ ਹੈ ਤੇ ਨਾਲ ਹੀ ਤੇਰਾਂ ਮਾਮਲੇ ਐਨਡੀਪੀਐਸ ਐਕਟ ਦੇ ਵੀ ਦਰਜ ਹੈ। ਸੋ ਜਿਹੜੀ ਅਸਾਮ ਦੀ ਸਿਲਚਰ ਜੇਲ੍ਹ ਦੇ ਵਿੱਚ ਪੁੱਛਗਿੱਛ ਕੀਤੀ ਜਾਏਗੀ ਤੇ ਆਪਣੇ ਕੋਲ ਨਾਰਕੋਟਿਕ ਕੰਟਰੋਲ ਬਿਊਰੋ ਦੀ ਟੀਮਾਂ ਵੀ ਉੱਥੇ ਮੌਜੂਦ ਹੈ। ਲਗਾਤਾਰ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਜਾਏਗੀ ਤੇ ਹੋਰ ਵੀ ਜਿਹੜੇ ਇਹਨਾਂ ਦੇ ਸਾਥੀ ਹੈ, ਜਿਹੜੇ ਇਸ ਵੇਲੇ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਹੈ, ਜਿਹੜੇ ਫੋਨ ਦੇ ਜ਼ਰੀਏ ਉਹਨਾਂ ਦੇ ਨਾਲ ਸੰਪਰਕ ਜੱਗੂ Bhagwanpuria ਕਰਦਾ ਵਾ, ਤੇ ਉਹਨਾਂ ਨੂੰ ਵੀ ਜਲਦ ਹੀ ਦੂਜੀ ਜੇਲ੍ਹਾਂ 'ਚ ਸ਼ਿਫਟ ਕਰਕੇ ਦਬੋਚਿਆ ਜਾਏਗਾ।
ਜੀ
ਸਰਬਜੋਤ।
ਜੀ ਬਹੁਤ ਬਹੁਤ ਸ਼ੁਕਰੀਆ ਅਮਿਤ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਚੰਡੀਗੜ੍ਹ ਰਾਹੀਂ ਉਡਾਨ ਜ਼ਰੀਏ ਲਿਆਂਦਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਸੂਰਜ ਪਾਨ ਫੋਨ ਲਾਈਨ ਤੇ ਜੁੜੇ ਹੋਏ ਨੇ। ਸੂਰਜ, ਇਸ ਨੂੰ ਕਿਹਾ ਜਾ ਸਕਦਾ ਕਿ ਡਰੱਗਸ ਦੇ ਖਿਲਾਫ ਇੱਕ ਵੱਡਾ ਐਕਸ਼ਨ, ਵੱਡੀ ਕਾਰਵਾਈ, ਪਹਿਲਾ ਗੈਂਗਸਟਰ ਬਣਿਆ ਹੈ ਜੱਗੂ Bhagwanpuria.
ਹਾਂ, ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਬੇਸ਼ੱਕ ਬਠਿੰਡਾ ਤੋਂ ਦੇਰ ਰਾਤ ਫਲਾਈਟ ਦੇ ਜ਼ਰੀਏ ਚੰਡੀਗੜ੍ਹ ਤੇ ਚੰਡੀਗੜ੍ਹ ਤੋਂ ਅਸਾਮ ਦੇ ਵਿੱਚ ਸ਼ਿਫਟ ਕੀਤਾ ਗਿਆ, ਕਿਉਂਕਿ ਡਰੱਗਸ ਨੂੰ ਲੈ ਕੇ ਜਿੱਥੇ ਸਰਕਾਰ ਸਖਤ ਆ, ਉੱਥੇ ਕੇਂਦਰ ਸਰਕਾਰ ਵੀ ਕਿਤੇ ਨਾ ਕਿਤੇ ਸਖਤੀ ਦੇ ਮੂਡ ਦੇ ਵਿੱਚ ਨਜ਼ਰ ਆ ਰਿਹਾ ਔਰ ਇਸ ਗੈਂਗਸਟਰ ਨੂੰ ਇੱਥੋਂ ਸ਼ਿਫਟ ਕਰਕੇ ਲੈ ਕੇ ਜਾਣਾ ਔਰ ਡਰੱਗਸ ਵਰਗੇ ਕੇਸਾਂ ਨੂੰ ਲੈ ਕੇ ਕਿਤੇ ਨਾ ਕਿਤੇ ਪੁਲਿਸ ਹੈ ਜਿਹੜੀ ਔਰ ਦੂਸਰੇ ਪਾਸੇ ਸਰਕਾਰਾਂ ਨੇ ਸਖਤ ਨਜ਼ਰ ਆ ਰਹੀਆਂ। ਜੇ ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਕਾਫੀ ਇਸ ਤਰ੍ਹਾਂ ਦੇ ਗੈਂਗਸਟਰ ਬੰਦ ਨੇ ਔਰ ਕਈ ਗੈਂਗਸਟਰ ਇਸ ਤਰ੍ਹਾਂ ਦੇ ਸੀ ਜਿਹੜੇ ਜੇਲ੍ਹ ਦੇ ਵਿੱਚ ਬੈਠ ਕੇ ਨਸ਼ੇ ਦਾ ਨੈਕਸਸ ਚਲਾਉਂਦੇ ਸੀ। ਕਿਤੇ ਨਾ ਕਿਤੇ ਜਾ ਕੇ ਜੇਲ੍ਹਾਂ ਵੀ ਟਾਰਗੇਟ ਦੇ ਉੱਪਰ ਹੈਗੀਆਂ ਨੇ ਔਰ ਜੇਲ੍ਹਾਂ ਦੇ ਵਿੱਚ ਬੈਠ ਕੇ ਜਦੋਂ ਵੱਡੇ ਕ੍ਰਿਮੀਨਲ ਇਸ ਤਰ੍ਹਾਂ ਨਸ਼ੇ ਦੇ ਨੈਕਸਸ ਦੇ ਨਾਲ ਜੁੜੇ ਹੋਣਗੇ, ਜ਼ਾਹਿਰ ਤੌਰ ਤੇ ਕਾਰਵਾਈ ਕਰਨਾ ਲਾਜ਼ਮੀ ਬਣਦਾ ਉਹਨਾਂ ਦੇ ਖਿਲਾਫ।
ਹੂੰ
ਔਰ ਜੱਗੂ Bhagwanpuria ਕਾਫੀ ਕ੍ਰਿਮੀਨਲ ਆਪਾਂ ਕਹਿ ਸਕਦੇ ਹਾਂ, ਉਸ ਦੇ ਖਿਲਾਫ ਕਾਫੀ ਸਾਰੇ ਮਾਮਲੇ ਦਰਜ ਨੇ। ਜੱਗੂ Bhagwanpuria ਕਾਫੀ ਸੁਰਖੀਆਂ ਦੇ ਵਿੱਚ ਹੀ ਪਿਛਲੇ ਟਾਈਮ ਦੇ ਵਿੱਚ ਰਹੇ, ਚਾਹੇ ਉਹ ਫਰੌਤੀਆਂ ਦੀ ਗੱਲ ਹੋਵੇ, ਡਰੱਗਸ ਵਾਲੇ ਮਾਮਲੇ ਦੀ ਗੱਲ ਹੋਵੇ, ਕਿਉਂਕਿ ਇੱਕ ਸੌ ਅਠਾਈ ਤੋਂ ਜ਼ਿਆਦਾ ਮਾਮਲੇ ਆ ਜਿਹੜੇ ਜੱਗੂ ਦੇ ਖਿਲਾਫ ਦਰਜ ਨੇ। ਤੇਰਾਂ ਦੇ ਕਰੀਬ ਐਨਡੀਪੀਐਸ ਦੇ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਕਿਤੇ ਨਾ ਕਿਤੇ ਸ਼ਾਮਲ ਹੈ। ਤਾਂ ਕਰਕੇ ਨਸ਼ੇ ਦੇ ਐਂਗਲ ਤੋਂ ਵੱਡੀ ਕਾਰਵਾਈ ਦੇ ਤੌਰ ਤੇ ਵੇਖਿਆ ਜਾ ਰਿਹਾ। ਬਠਿੰਡਾ ਦੀ ਕੇਂਦਰੀ ਜੇਲ੍ਹ ਤੋਂ ਇਸ ਨੂੰ ਇੱਕ ਹਵਾਈ ਉਡਾਨ ਦੇ ਜ਼ਰੀਏ ਅਸਾਮ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ।
ਹੂੰ
ਜੀ।
ਜੀ ਸੂਰਜ, ਤੁਸੀਂ ਸਾਡੇ ਨਾਲ ਜੁੜੇ ਰਹੋ। ਜੋ ਸਾਡੇ ਨਾਲ ਦਰਸ਼ਕ ਹੁਣੇ ਹੁਣੇ ਜੁੜੇ ਨੇ, ਵੱਡੀ ਖਬਰ ਦਾ ਅਸੀਂ ਜ਼ਿਕਰ ਕਰੇ, ਗੈਂਗਸਟਰ ਜੱਗੂ Bhagwanpuria ਅਸਮ ਦੀ ਜੇਲ੍ਹ ਸ਼ਿਫਟ ਕੀਤਾ ਗਿਆ ਤੇ ਵੱਡੀ ਕਾਰਵਾਈ ਆ ਪਹਿਲੇ ਗੈਂਗਸਟਰ ਤੇ ਹੋਈ ਹੈ, ਕਿਉਂਕਿ ਡਰੱਗਸ ਤੇ ਕਈ ਮਾਮਲੇ ਦਰਜ ਨੇ ਗੈਂਗਸਟਰ ਜੱਗੂ Bhagwanpuria ਤੇ। ਆਮੂਮਨ ਅਸੀਂ ਵੇਖਦੇ ਹਾਂ ਕਿ ਵੱਡੇ ਪੱਧਰ ਤੇ ਜੋ ਗੈਂਗਸਟਰਸ ਨੇ ਜੇਲ੍ਹਾਂ 'ਚ ਬੈਠ ਕੇ ਹੀ ਡਰੱਗਸ ਦਾ ਵੱਡਾ ਕਾਰੋਬਾਰ, ਤਸਕਰੀ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਇਸ ਤੋਂ ਪਹਿਲਾਂ ਜੇ ਜ਼ਿਕਰ ਕਰੀਏ ਤੇ ਜੋ ਅੰਮ੍ਰਿਤਪਾਲ ਸਿੰਘ ਹੈ, ਐਨਐਸ ਤੇ ਉਸ ਤੇ ਲੱਗਿਆ ਹੋਇਆ ਤੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਹੀ ਆਪਣੇ ਦੋ ਸਾਥੀਆਂ ਦੇ ਨਾਲ ਅੰਮ੍ਰਿਤਪਾਲ ਸਿੰਘ ਉੱਥੇ ਬੰਦ ਹੈ। ਪਪਲਪ੍ਰੀਤ ਵੀ ਉਸ ਦੇ ਨਾਲ ਹੈ, ਉਸ ਦੇ ਨਾਲ ਵਰਿੰਦਰ ਫੌਜੀ ਵੀ ਉਸ ਦੇ ਨਾਲ ਹੀ ਬੰਦ ਹੈ। ਹਾਲ ਫਿਲਹਾਲ ਅਸੀਂ ਵੇਖਿਆ ਸੀ ਕਿ ਸੱਤ ਸਾਥੀਆਂ ਨੂੰ ਅੰਮ੍ਰਿਤਪਾਲ ਸਿੰਘ ਦੇ ਐਨਐਸ ਤੇ ਹਟਾ ਕੇ ਉਹਨਾਂ ਨੂੰ ਪੰਜਾਬ ਲਿਆਂਦਾ ਗਿਆ ਸੀ, ਜਿਸ ਸਭ ਦੇ ਚਲਦੇ ਅਜਨਾਲਾ ਪੁਲਿਸ ਥਾਣੇ ਪੂਰੇ ਮਾਮਲੇ 'ਚ ਟ੍ਰਾਇਲ ਉਹਨਾਂ ਤੇ ਸ਼ੁਰੂ ਕੀਤਾ ਜਾ ਚੁੱਕਿਆ ਹੈ। ਤੇ ਹੁਣ ਪਹਿਲਾ ਗੈਂਗਸਟਰ ਬਣਿਆ ਹੈ ਜੱਗੂ Bhagwanpuria, ਜਿਸ ਤੇ ਵੱਡੀ ਕਾਰਵਾਈ ਕੀਤੀ ਗਈ। ਵੱਡਾ ਐਕਸ਼ਨ ਨਾਰਕੋਟਿਕਸ ਕੰਟਰੋਲ ਬਿਊਰੋ ਨੇ ਕੀਤਾ ਹੈ ਕਿ ਪਹਿਲਾ ਗੈਂਗਸਟਰ ਹੈ ਜਿਸ ਨੂੰ ਕਿ ਡਿਟੇਨ ਕੀਤਾ ਗਿਆ ਐਨਸੀਬੀ ਦੇ ਵੱਲੋਂ, ਨਾਰਕੋਟਿਕਸ ਕੰਟਰੋਲ ਬਿਊਰੋ ਦੇ ਵੱਲੋਂ, ਤੇ ਹੁਣ ਇਸ ਨੂੰ ਅਸਮ ਦੀ ਸਿਲਚਰ ਜੇਲ੍ਹ 'ਚ ਰੱਖਿਆ ਜਾਏਗਾ ਤੇ ਘੱਟੋ ਘੱਟ ਇੱਕ ਸਾਲ ਤੱਕ ਅਸਮ ਦੀ ਸਿਲਚਰ ਜੇਲ੍ਹ 'ਚ ਰਹੇਗਾ। ਜ਼ਾਹਰ ਜਿਹੀ ਗੱਲ ਹੈ ਕਿ ਨਾਰਕੋਟਿਕਸ ਕੰਟਰੋਲ ਬਿਊਰੋ ਜੋ ਹੈ ਇੱਕ ਵੱਡੀ ਕਾਰਵਾਈ ਉਸ ਦੇ ਵੱਲੋਂ ਕੀਤੀ ਗਈ ਹੈ। ਪੁੱਛ ਪੜਤਾਲ ਤਫਤੀਸ਼ ਦੇ ਨਾਲ ਡਿਟੇਲ 'ਚ ਇਸ ਪੂਰੇ ਮੁੱਦੇ ਤੇ ਕੀਤੀ ਜਾਏਗੀ। ਮੇਰੇ ਨਾਲ ਮੇਰੇ ਸਹਿਯੋਗੀ ਜੋ ਨੇ ਉਹ ਸੂਰਜ ਪਾਲ ਲਗਾਤਾਰ ਮੇਰੇ ਨਾਲ ਜੁੜੇ ਹੋਏ ਨੇ। ਸੂਰਜ, ਵਾਰ ਅਗੇਂਸਟ ਡਰੱਗਸ ਦੇ ਤਹਿਤ ਕੀ ਕਲੀਨ ਸਵੀਪ ਮੰਨਿਆ ਜਾਏ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ?
ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਬੇਸ਼ੱਕ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਆਪਰੇਸ਼ਨ ਆ ਉਹ ਪੁਲਿਸ ਦੇ ਵੱਲੋਂ ਸਮੇਂ-ਸਮੇਂ ਸਿਰ ਚਲਾਏ ਜਾ ਰਹੇ ਨੇ ਔਰ ਖਾਸ ਤੌਰ ਤੇ ਨਸ਼ਾ ਤਸਕਰ ਹੈ ਜਿਹੜੇ, ਉਹਨਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਜਾ ਰਹੀ ਹੈ ਔਰ ਪ੍ਰਾਪਰਟੀ ਕਈ ਇਸ ਤਰ੍ਹਾਂ ਦੇ ਜਿਹੜੇ ਤਸਕਰ ਸੀ ਜਿਨ੍ਹਾਂ ਨੇ ਬੇਨਾਮੀ ਪ੍ਰਾਪਰਟੀ ਬਣਾਈ ਸੀ, ਜੇ ਨਜਾਇਜ਼ ਤੌਰ ਤੇ ਕਬਜ਼ੇ ਸਰਕਾਰੀ ਜਗ੍ਹਾਵਾਂ ਦੇ ਉੱਪਰ ਕੀਤੇ ਹੋਏ ਸੀ, ਉਹਨਾਂ ਦੇ ਉੱਪਰ ਵੀ ਪੀਲਾ ਪੰਜਾ ਚੱਲਦਾ ਪਿਛਲੇ ਦਿਨਾਂ ਦੇ ਵਿੱਚ ਵੇਖਿਆ। ਜੇ ਗੱਲ ਕੀਤੀ ਜਾਵੇ ਨਸ਼ੇ ਨੂੰ ਲੈ ਕੇ, ਡਰੱਗਸ ਨੂੰ ਲੈ ਕੇ, ਸਰਕਾਰਾਂ ਪਹਿਲਾਂ ਦੇ ਮੁਕਾਬਲੇ ਸਖਤ ਨਜ਼ਰ ਆ ਰਹੀਆਂ ਨੇ। ਬੇਸ਼ੱਕ ਕਾਫੀ ਦੇਰੀ ਤੋਂ ਬਾਅਦ ਲਿਆ ਗਿਆ ਫੈਸਲਾ, ਲੋਕ ਕਹਿ ਰਹੇ ਆ ਕਿ ਦੇਰੀ ਤੋਂ ਬਾਅਦ ਲਿਆ ਗਿਆ ਫੈਸਲਾ, ਪਰ ਬੇਸ਼ੱਕ ਦੇਰੀ ਤੋਂ ਬਾਅਦ ਫੈਸਲਾ ਚੰਗਾ ਲਿਆ ਗਿਆ ਹੋਵੇ ਤਾਂ ਉਸ ਨੂੰ ਦੇਰੀ ਨਹੀਂ ਕਹਿ ਸਕਦੇ। ਤਾਂ ਕਰਕੇ ਕਾਫੀ ਜ਼ਿਆਦਾ ਜਿਹੜਾ ਸਰਗਰਮ ਨੇ, ਬੇਸ਼ੱਕ ਉਹ ਪੁਲਿਸ ਹੋਵੇ, ਹੋਰ ਏਜੰਸੀਆਂ ਹੋਣ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਵੱਡੇ ਗੈਂਗਸਟਰ ਨੂੰ ਡਰੱਗਸ ਦੇ ਮਾਮਲੇ ਦੇ ਵਿੱਚ ਪੁੱਛਗਿੱਛ ਹੈ ਜਿਹੜੀ ਏਜੰਸੀ ਕਰੇਗੀ, ਤਾਂ ਕਰਕੇ ਅਸਾਮ ਦੀ ਜੇਲ੍ਹ ਦੇ ਵਿੱਚ ਪੁੱਛਗਿੱਛ ਇੱਥੇ ਹੋਣੀ ਆ।
ਹੂੰ
ਪਰ ਇਹ ਤੁਹਾਨੂੰ ਚੇਤੇ ਕਰਾ ਦੇ ਕਿ ਸਿਰਫ ਇੱਕ ਗੈਂਗਸਟਰ ਨਹੀਂ ਹੈ ਜਿਹੜਾ ਡਰੱਗਸ ਦੇ ਮਾਮਲੇ ਵਿੱਚ ਲਿਪਤ ਹੋਵੇ, ਕਾਫੀ ਹੋਰ ਵੀ ਇਸ ਤਰ੍ਹਾਂ ਦੇ ਗੈਂਗਸਟਰਾਂ ਦੀ।
ਜੀ ਸੂਰਜ, ਕੀ ਆਉਣ ਵਾਲੇ ਦਿਨਾਂ 'ਚ ਹੋਰ ਵੱਡੇ ਗੈਂਗਸਟਰਸ ਤੇ ਵੀ ਇਹੋ ਜਿਹਾ ਐਕਸ਼ਨ ਵੇਖਣ ਨੂੰ ਮਿਲ ਸਕਦਾ ਹੈ? ਇੱਕ ਸਾਲ ਦੇ ਲਈ ਉਹਨਾਂ ਨੂੰ ਵੀ ਅਸਮ ਸ਼ਿਫਟ ਕੀਤਾ ਜਾ ਸਕਦਾ ਹੈ?
ਬਿਲਕੁਲ ਬਿਲਕੁਲ, ਮੈਂ ਉਸੇ ਗੱਲ ਤੇ ਤੁਹਾਡੀ ਤੇ ਆ ਰਿਹਾ ਸੀ ਕਿ ਜਦੋਂ ਇੱਕ ਸਾਲ ਦੇ ਵਿੱਚ ਪੁੱਛਗਿੱਛ ਹੋਏਗੀ, ਇੰਟਰੋਗੇਸ਼ਨ ਇਸ ਦੀ ਹੋਏਗੀ, ਅੱਗੇ ਕੜੀਆਂ ਕਿਹੜੇ ਹੋਰ ਗੈਂਗਸਟਰਾਂ ਦੇ ਨਾਲ ਜੁੜਦੀਆਂ ਨੇ, ਕਿਸੇ ਸਿਆਸੀ ਲੀਡਰ ਦੇ ਨਾਲ ਜੁੜਦੀਆਂ ਨੇ, ਤਮਾਮ ਇਹਨਾਂ ਚੀਜ਼ਾਂ ਦੇ ਉੱਪਰ ਜਿੱਥੇ ਸਾਡੀ ਨਜ਼ਰ ਬਣੀ ਹੋਈ, ਉੱਥੇ ਵੀ ਸਰਕਾਰਾਂ ਦੀ ਪੈਨੀ ਨਜ਼ਰ ਹੈ ਜਿਹੜੀ ਉਹ ਇਹਨਾਂ ਤੇ ਬਣੀ ਹੋਈ ਹੈ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਸਿਰਫ ਇੱਕ ਗੈਂਗਸਟਰ ਨਹੀਂ ਹੈ, ਇਸ ਤੋਂ ਬਾਅਦ ਹੋਰ ਵੀ ਕਾਫੀ ਗੈਂਗਸਟਰ ਨੇ ਜਿਨ੍ਹਾਂ ਦਾ ਨਾਂ ਪਾਈਪਲਾਈਨ ਦੇ ਵਿੱਚ ਨਜ਼ਰ ਆ ਰਿਹਾ ਔਰ ਉਸ ਤੋਂ ਬਾਅਦ ਲਿੰਕ ਦਰ ਲਿੰਕ ਅੱਗੇ ਉਹਨਾਂ ਤੇ ਕਾਰਵਾਈ ਹੋਏਗੀ, ਕਿਉਂਕਿ ਨਸ਼ੇ ਨੂੰ ਲੈ ਕੇ ਕਿਤੇ ਨਾ ਕਿਤੇ ਜਦੋਂ ਵੀ ਸਵਾਲ ਖੜੇ ਹੁੰਦੇ ਨੇ ਤਾਂ ਪੰਜਾਬ ਦਾ ਨਾਂ ਸਾਹਮਣੇ ਆਉਂਦਾ।
ਹੂੰ
ਪੰਜਾਬ ਨੂੰ ਲੈ ਕੇ ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ ਡਰੱਗਸ ਹੈ ਉਹ ਕਾਫੀ ਵੱਧ ਗਿਆ ਹੈ, ਖਾਸ ਤੌਰ ਤੇ ਨੌਜਵਾਨ ਪੀੜ੍ਹੀ ਆ ਉਹਨੂੰ ਕਿਤੇ ਨਾ ਕਿਤੇ ਖਤਮ ਕਰਦਾ ਨਸ਼ਾ ਨਜ਼ਰ ਆ ਰਿਹਾ। ਤਾਂ ਕਰਕੇ ਇਹ ਕਾਰਵਾਈ ਹੈ ਆਪਣੇ ਆਪ ਦੇ ਵਿੱਚ ਕਾਫੀ ਵੱਡੀ ਕਾਰਵਾਈ ਹੈ। ਜਿਸ ਤਰ੍ਹਾਂ ਪਹਿਲਾਂ ਵੀ ਆਪਾਂ ਗੱਲ ਕੀਤੀ ਕਿ ਨਸ਼ੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠ ਕੇ ਚਲਾਏ ਜਾਂਦੇ ਸਿਸਟਮ ਨੂੰ ਕਿਤੇ ਨਾ ਕਿਤੇ ਉਸ ਦੀ ਲੱਕ ਤੋੜਨ ਦਾ ਕਿਤੇ ਨਾ ਕਿਤੇ ਇਹ ਜ਼ਰੂਰ ਕੰਮ ਕਰੇਗਾ।
ਜੀ
ਤਾਂ ਕਰਕੇ ਵੱਡੀ ਕਾਰਵਾਈ ਦੇ ਤੌਰ ਤੇ ਵੇਖਿਆ ਜਾ ਰਿਹਾ ਜਦੋਂ ਵੱਡੇ ਗੈਂਗਸਟਰ ਹੋਣ ਜਿਨ੍ਹਾਂ ਦੇ ਲਿੰਕ ਜਿਹੜੇ ਕਿਤੇ ਨਾ ਕਿਤੇ ਉੱਪਰ ਤੱਕ ਹੁੰਦੇ ਨੇ, ਇਹ ਕਿਹਾ ਜਾਂਦਾ ਲੋਕਾਂ ਵੱਲੋਂ, ਔਰ ਕਿਤੇ ਨਾ ਕਿਤੇ ਜਦੋਂ ਲਿੰਕ ਤੋੜਨ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਤੌਰ ਤਾਂ ਕਰਕੇ ਇਹ ਵੱਡੀ ਕਾਰਵਾਈ ਦੇ ਤੌਰ ਤੇ ਦੇਖਿਆ ਜਾ ਰਿਹਾ।
ਹੂੰ
ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਖਿਰਕਾਰ ਇੰਟਰੋਗੇਸ਼ਨ ਦੇ ਵਿੱਚ, ਪੁੱਛਗਿੱਛ ਦੇ ਵਿੱਚ ਅੱਗੇ ਕਿਸ ਤਰ੍ਹਾਂ ਦੇ ਲਿੰਕ ਜੁੜਦੇ ਨੇ, ਕਿਹੜੇ ਕਿਹੜੇ ਹੋਰ ਗੈਂਗਸਟਰ ਨੇ, ਕਿਸ ਤਰ੍ਹਾਂ ਇਹ ਚੇਨ ਕੰਮ ਕਰਦੀ ਹੈ, ਕਿ ਜੇਲ੍ਹ ਡਿਪਾਰਟਮੈਂਟ ਦੇ ਲੋਕ ਵੀ ਨਾਲ ਹੁੰਦੇ ਨੇ ਜਾਂ ਪੁਲਿਸ ਦੇ ਵੀ ਕਿਤੇ ਨਾ ਕਿਤੇ ਜਿਵੇਂ ਸਵਾਲ ਖੜੇ ਹੁੰਦੇ ਨੇ ਕਿ ਉਹਨਾਂ ਦੇ ਵਿੱਚ ਵੀ ਕਾਲੀਆਂ ਭੇਡਾਂ ਇਸ ਤਰ੍ਹਾਂ ਦੀਆਂ ਹੈਗੀਆਂ ਨੇ ਜਿਹੜੀਆਂ ਨਸ਼ੇ ਤਸਕਰੀ ਦੇ ਵਿੱਚ ਲੱਗੀਆਂ ਹੋਣ।
ਹੂੰ ਜੀ
ਤਾਂ ਕਰਕੇ ਕਾਫੀ ਸਾਰੇ ਸਵਾਲ ਨੇ ਜਿਨ੍ਹਾਂ ਸਵਾਲਾਂ ਦਾ ਜਵਾਬ ਹੈ ਜਿਹੜਾ ਉਹ ਇਸੇ ਗੈਂਗਸਟਰ ਦੀ ਇੰਟਰੋਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਤੇ ਉਸ ਤੋਂ ਬਾਅਦ ਆਖਿਰਕਾਰ ਅਸਾਮ ਦੀ ਜੇਲ੍ਹ ਦੇ ਵਿੱਚ ਦੂਜਾ ਨੰਬਰ ਕਿਹੜੇ ਗੈਂਗਸਟਰ ਦਾ ਆਉਂਦਾ, ਫਿਲਹਾਲ ਇਹ ਵੀ ਦੇਖਣਾ ਦਿਲਚਸਪ ਰਹੂਗਾ। ਜੀ।
ਜੀ ਬਹੁਤ ਬਹੁਤ ਸ਼ੁਕਰੀਆ ਸੂਰਜ, ਸਾਨੂੰ ਵਿਸਥਾਰ ਨਾਲ ਜਾਣਕਾਰੀ ਦੇਣ ਲਈ। ਤੇ ਗੈਂਗਸਟਰ ਜੱਗੂ ਭਗਵਾਨਪੁਰੀਆ ਤੇ ਇੱਕ ਵੱਡਾ ਐਕਸ਼ਨ ਨਾਰਕੋਟਿਕਸ ਕੰਟਰੋਲ ਬਿਊਰੋ ਨੇ ਕੀਤਾ ਹੈ। ਡਰੱਗਸ ਕੇਸ 'ਚ ਇਸ ਪੂਰੇ ਮਾਮਲੇ 'ਚ ਇੱਕ ਸਾਲ ਦੇ ਲਈ ਡਿਟੇਨ ਕਰਕੇ ਅਸਮ ਦੀ ਸਿਲਚਰ ਜੇਲ੍ਹ ਜੱਗੂ ਭਗਵਾਨਪੁਰੀਆ ਨੂੰ ਰੱਖਿਆ ਗਿਆ ਹੈ, ਲਿਜਾਇਆ ਗਿਆ ਹੈ।